ਸਕੂਲਾਂ ਦੇ ਵਿੱਚ ਹੋ ਰਹੀਆਂ ਸਰਕਾਰੀ ਛੁੱਟੀਆਂ ਦਾ ਮਾਮਲਾ ਗਰਮਾਉਂਦਾ ਨਜ਼ਰ ਆ ਰਿਹਾ ਹੈ। ਦੱਸਦੇ ਕਿ ਅੰਮ੍ਰਿਤਸਰ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਸਰਕਾਰੀ ਛੁੱਟੀਆਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਇਸ ਮੌਕੇ ਤੇ ਹਰਪਾਲ ਸਿੰਘ ਯੂਕੇ ਨੇ ਕਿਹਾ ਹੈ ਕਿ ਸਾਲ ਦੇ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਸਕੂਲਾਂ ਦੇ ਵਿੱਚ ਬਹੁਤ ਸਾਰੀ ਸਰਕਾਰੀ ਛੁੱਟੀਆਂ ਦੇਖਣ ਨੂੰ ਮਿਲਦੀਆਂ ਨੇ ਅਤੇ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਲਗਾਤਾਰ ਕਈ ਕਈ ਦਿਨ ਤੱਕ ਜਿਹੜੇ ਕਿ ਸਕੂਲ ਬੰਦ ਰਹਿੰਦੇ ਨੇ, ਜਿਸ ਨੂੰ ਲੈ ਕੇ ਹੁਣ ਪ੍ਰਾਈਵੇਟ ਸਕੂਲਾਂ ਦੇ ਵੱਲੋਂ ਅੰਮ੍ਰਿਤਸਰ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਸਰਕਾਰੀ ਛੁੱਟੀਆਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਤਾਂ ਉੱਥੇ ਪ੍ਰਾਈਵੇਟ ਸਕੂਲਾਂ ਦੇ ਵੱਲੋਂ ਅੰਮ੍ਰਿਤਸਰ ਦੇ ਤਰਨਤਾਰਨ ਰੋਡ ਦੇ ਉੱਤੇ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਹੈ ਕਿ ਸਾਲ ਦੇ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਮੁਸ਼ਕਲ ਦੇ ਨਾਲ ਇੱਕ ਸੌ ਅੱਸੀ ਦਿਨ ਦੇ ਕਰੀਬ ਹੀ ਸਕੂਲ ਲੱਗਦਾ ਹੈ ਅਤੇ ਬਾਕੀ ਦਿਨ ਛੁੱਟੀਆਂ ਰਹਿੰਦੀਆਂ ਨੇ, ਜਿਸ ਕਰਕੇ ਬੱਚਿਆਂ ਦੇ ਮਾਤਾ-ਪਿਤਾ ਵੀ ਇਹ ਕਹਿੰਦੇ ਨੇ ਕਿ ਇਹਨਾਂ ਦੇ ਬੱਚਿਆਂ ਦੀ ਪੜ੍ਹਾਈ ਖਰਾਬ ਹੁੰਦੀ ਹੈ। ਤੇ ਇਸੇ ਗੱਲ ਨੂੰ ਲੈ ਕੇ ਪ੍ਰਾਈਵੇਟ ਸਕੂਲ ਦੇ ਪ੍ਰਿੰਸੀਪਲਾਂ ਦਾ ਵੀ ਕਹਿਣਾ ਹੈ ਕਿ ਸਕੂਲ ਦੇ ਵਿੱਚ ਸਿਰਫ ਐਤਵਾਰ ਦੇ ਦਿਨ ਹੀ ਛੁੱਟੀ ਹੋਣੀ ਚਾਹੀਦੀ ਹੈ। ਅਗਰ ਕਿਸੇ ਤਿਉਹਾਰ ਤੇ ਸਰਕਾਰੀ ਛੁੱਟੀ ਹੁੰਦੀ ਹੈ ਤਾਂ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਉਸ ਤਿਉਹਾਰ ਦਾ ਇਤਿਹਾਸ ਪੜ੍ਹਾਉਣਾ ਚਾਹੀਦਾ ਹੈ ਅਤੇ ਹੋਰ ਐਗਜ਼ਿ ਹੋਰ ਐਕਟੀਵਿਟੀਜ਼ ਜਿਹੜੀ ਕਿ ਕਰਵਾਉਣੀ ਚਾਹੀਦੀਆਂ ਨੇ ਤਾਂ ਕਿ ਜੋ ਬੱਚਿਆਂ ਨੂੰ ਇਸ ਬਾਰੇ ਸਮਝ ਆ ਸਕੇ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰੀ ਛੁੱਟੀ ਹੋਣ ਦੇ ਨਾਲ ਜਦੋਂ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਛੁੱਟੀ ਕੀਤੀ ਜਾਂਦੀ ਹੈ ਤਾਂ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਹੁੰਦਾ ਹੈ।
ਪੜ੍ਹਾਈ 'ਤੇ ਬਹੁਤ ਜ਼ਿਆਦਾ ਅਸਰ ਪੈਂਦਾ। ਹੁਣ ਸਾਲ ਦੇ ਤਿੰਨ ਸੌ ਪੈਂਹਠ ਦਿਨ ਹੁੰਦੇ ਆ, ਜਿਹਦੇ ਵਿੱਚ ਸਕੂਲ ਸਿਰਫ ਇੱਕ ਸੌ ਅੱਸੀ ਦਿਨ ਲੱਗਦਾ। ਗਰਮੀਆਂ ਦੀਆਂ ਛੁੱਟੀਆਂ ਆ ਜਾਂਦੀਆਂ, ਸਿਆਲ ਦੀਆਂ ਛੁੱਟੀਆਂ ਆ ਜਾਂਦੀਆਂ। ਸਰਕਾਰ ਫਿਰ ਜਿਹੜੇ ਆ ਪਿਛਲੇ ਦਿਨੀਂ ਭਾਈ ਨਾਭਾ ਦਾਸ ਦੀ ਛੁੱਟੀ ਕਰਤੀ, ਜਿਸ ਬਾਰੇ ਸਾਨੂੰ ਕਿਸੇ ਨੂੰ ਨੌਲੇਜ ਨਹੀਂ, ਅਸੀਂ ਖੁਦ ਨਹੀਂ ਜਾਣਦੇ ਭਾਈ ਨਾਭਾ ਸੰਤ ਸੰਤ ਨਾਭਾ ਦਾਸ ਜੀ ਕੌਣ ਸੀ। ਹੁਣ ਈਦ ਦੀ ਛੁੱਟੀ ਆ ਗਈ ਆ, ਨਾਲ ਵਿਸਾਖੀ ਦੀ ਛੁੱਟੀ ਆ ਜਾਣੀ ਆ, ਸਤਾਰਾਂ ਤਰੀਕ ਨੂੰ ਜਨਮ ਅਸ਼ਟਮੀ ਆ ਜਾਣੀ ਆ, ਇੱਕੀ ਤਰੀਕ ਨੂੰ ਹੋਰ ਛੁੱਟੀ ਆਉਣੀ ਆ। ਇੰਨੀਆਂ ਛੁੱਟੀਆਂ ਕਰਦੇ ਮਾਪੇ ਸਾਡੇ ਨਾਲ ਨਾਰਾਜ਼ ਹੁੰਦੇ ਆ ਕਿ ਤੁਸੀਂ ਇੰਨੀਆਂ ਛੁੱਟੀਆਂ ਕਰਦੇ, ਫੀਸਾਂ ਕਾਹਦੀਆਂ ਲੈਂਦੇ ਜੇ? ਅਸੀਂ ਤਿੰਨ ਸੌ ਪੈਂਹਠ ਦਿਨ ਦੀ ਫੀਸ ਲੈਂਦੇ ਹਾਂ, ਤੁਸੀਂ ਸਾਨੂੰ ਸਿਰਫ ਐਤਵਾਰ ਦੀ ਛੁੱਟੀ ਕਰਿਆ ਕਰੋ, ਅੱਗੋਂ ਪਿੱਛੋਂ ਸਾਡੇ ਬੱਚੇ ਨੂੰ ਵਿੱਦਿਆ ਦਿਓ। ਸਾਨੂੰ ਦੱਸੋ ਨਾਭਾ ਦਾਸ ਕੌਣ ਹੁੰਦੇ ਸੀ? ਸਾਡੇ ਬੱਚੇ ਨੂੰ ਪਤਾ ਹੀ ਕੋਈ ਨਹੀਂ ਛੁੱਟੀ ਵੀ ਕਾਹਦੀ ਛੁੱਟੀ ਕਰਤੀ ਆ। ਵਿਸਾਖੀ ਦੇ ਇਤਿਹਾਸ ਦਾ ਨਹੀਂ ਪਤਾ, ਗੁਰੂਆਂ ਦੇ ਇਤਿਹਾਸ ਦਾ ਨਹੀਂ ਪਤਾ। ਇਸ ਇਸ ਕਰਕੇ ਬੱਚਿਆਂ ਨੂੰ ਦੱਸਣਾ ਦੇ ਵਾਸਤੇ ਤੁਸੀਂ ਸਕੂਲ ਬੰਦ ਨਾ ਕਰਿਆ ਕਰੋ, ਸਰਕਾਰ ਨੂੰ ਸਾਡੀ ਅਪੀਲ ਕਰੋ। ਅਸੀਂ ਹੁਣ ਇਸ ਇਸ ਸੰਬੰਧੀ ਆਪਣੇ ਵਕੀਲ ਹਾਈ ਕੋਰਟ ਵਕੀਲ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਤੁਸੀਂ ਇੱਕ ਪਹਿਲਾਂ ਚਿੱਠੀ ਪਾਓ, ਆਪਣਾ ਬਾਇਓਡਾਟਾ ਦਿਓ ਵੀ ਇੱਕ ਸਾਲ ਦੇ ਵਿੱਚ ਤਿੰਨ ਸੌ ਪੈਂਹਠ ਦੇ ਕਿੰਨੇ ਸਕੂਲ ਲੱਗਦੇ ਆ। ਹੁਣ
ਪੰਜਾਬ ਬੋਰਡ ਵੱਲੋਂ ਕਿਹੜਾ ਪੱਤਰ ਜਾਰੀ ਕੀਤਾ ਗਿਆ, ਸਕੂਲਾਂ ਨੂੰ ਹਦਾਇਤ ਕੀਤੀ ਗਈ ਹੈ?
ਅੱਜ ਵੇਖੋ, ਅੱਜ ਇੱਕ ਚਿੱਠੀ ਆਈ ਆ ਦਸ ਤਰੀਕ ਚਾਰ 'ਚ ਵੀ ਸਰਕਾਰੀ ਛੁੱਟੀਆਂ ਮੁਤਾਬਕ ਸਕੂਲ ਕਰੋ, ਜੇ ਨਾ ਕਰੋਗੇ ਛੁੱਟੀਆਂ ਤੁਹਾਡੇ ਐਫੀਲੀਏਸ਼ਨ ਕੈਂਸਲ ਕਰ ਦਾਂਗੇ। ਧਮਕੀਆਂ ਮਿਲਦੀਆਂ, ਪੱਤਰ ਮਿਲਦੇ ਆ, ਮਾਪੇ ਸਾਨੂੰ ਧਮਕੀਆਂ ਦਿੰਦੇ ਆ ਵੀ ਅਸੀਂ ਬੱਚੇ ਢਾਲਾਂਗੇ ਜੇ ਤੁਸੀਂ ਇੰਨੀਆਂ ਛੁੱਟੀਆਂ ਕਰਨੀਆਂ। ਤੇ ਅਸੀਂ ਨਹੀਂ ਅਸੀਂ ਨਹੀਂ ਸਰਕਾਰੀ ਛੁੱਟੀ ਨੂੰ ਜਾਣਦੇ, ਅਸੀਂ ਸਿਰਫ ਐਤਵਾਰ ਛੁੱਟੀ ਕਰਨੀ ਆ। ਅੱਗੋਂ ਪਿੱਛੋਂ ਬੱਚਿਆਂ ਦੇ ਸਾਡੇ ਸਕੂਲਾਂ ਦੇ ਵਿੱਚ ਸਪੋਰਟਸ ਕਰਾਓ, ਬੱਚਿਆਂ ਨੂੰ ਕੋਚਿੰਗ ਕਰਾਓ, ਬੱਚਿਆਂ ਨੂੰ ਵੱਧ ਤੋਂ ਵੱਧ ਵਿੱਦਿਆ ਦਾ ਦਾਨ ਦਿਓ। ਜਿਹੜਾ ਕੋਈ ਇਤਿਹਾਸਕ ਦਿਨ ਵਾ ਉਹਦੇ ਬਾਰੇ ਬੱਚਿਆਂ ਨੂੰ ਨੌਲੇਜ ਦਿਓ, ਬੱਚਿਆਂ ਦਾ ਧਿਆਨ ਉੱਧਰ ਆਵੇ, ਬੱਚਿਆਂ ਨੂੰ ਪਤਾ ਲੱਗੇ। ਗੁਰਬਾਣੀ ਨਾਲ ਜੁੜਿਆ ਇਤਿਹਾਸ ਗੁਰਬਾਣੀ ਦੱਸੋ, ਆਜ਼ਾਦੀ ਦਾ ਜੁੜਿਆ ਇਤਿਹਾਸ ਆਜ਼ਾਦੀ ਬਾਰੇ ਦੱਸੋ, ਵਿਸਾਖੀ ਦਾ ਜੇ ਕੋਈ ਇਤਿਹਾਸ ਜੁੜਿਆ ਉਹ ਦੱਸੋ। ਬੱਚਿਆਂ ਦੇ ਕਣਕ ਦਾ ਨਹੀਂ ਪਤਾ ਕਣਕ ਕੀ ਹੁੰਦੀ ਹੈ, ਕਦੋਂ ਬੀਜੀ ਦੀ, ਕਦੋਂ ਵੱਢੀ ਦੀ ਆ। ਜੇ ਅਸੀਂ ਦੱਸਾਂਗੇ ਨਾ ਬੱਚਿਆਂ ਨੂੰ ਵਿਸਾਖੀ ਦਾ ਇਤਿਹਾਸ ਵੀ ਵਿਸਾਖੀ ਕਿ ਕਿਵੇਂ ਆਈ, ਕਿਵੇਂ ਕਿੱਦਾਂ ਸਾਡਾ ਅਨੰਦਪੁਰ ਸਾਹਿਬ ਕੀਤਾ ਸਭ ਕੁਛ। ਇਸ ਕਰਕੇ ਸਾਡੀ ਬੇਨਤੀ ਸਰਕਾਰ ਕਰੀ ਵੀ ਛੁੱਟੀਆਂ ਨੂੰ ਪ੍ਰਾਈਵੇਟ ਜਿਹੜੀਆਂ ਸੁਸਾਇਟੀਆਂ ਸਕੂਲ ਆ, ਉਹਨਾਂ ਨੂੰ ਐਗਜ਼ੈਂਪਟ ਕੀਤਾ ਜਾਵੇ ਕਿ ਉਹ ਆਪਣੀ ਮਰਜ਼ੀ ਨਾਲ ਛੁੱਟੀਆਂ ਕਰਨ, ਲੋੜ ਅਨੁਸਾਰ ਛੁੱਟੀਆਂ ਕਰਨ ਅਤੇ ਇਤਿਹਾਸਕ ਦਿਨਾਂ 'ਚ ਬੱਚਿਆਂ ਨੂੰ ਸੱਦ ਕੇ ਬੱਚਿਆਂ ਨਾਲ ਸਿਹਤ ਦਾ, ਗੇਮਾਂ ਦਾ ਅਤੇ ਇਤਿਹਾਸ ਬਾਰੇ ਦੱਸਿਆ ਜਾਵੇ।
ਪੰਜਾਬ ਕੀ ਮੰਗ ਹੈ?
ਅਸੀਂ ਪੰਜਾਬ ਸਰਕਾਰ ਮੰਗ ਕਰਦੇ ਵੀ ਇਹ ਸਾਡੀਆਂ ਸੰਸਥਾਵਾਂ ਨੂੰ ਐਗਜ਼ੈਂਪਟ ਕੀਤਾ ਜਾਵੇ ਸਰਕਾਰੀ, ਇਹ ਡੀਓ ਲੈਟਰਾਂ ਕੱਢਦੇ ਜਿਹੜੀਆਂ ਸਰਕਾਰ ਸਾਡੇ ਦੇ ਬੌਂਡ ਨਾ ਆਉਣ।